ਪਰ ਮੈਨੂੰ ਫਿਕਰ ਇਸ ਇਲਾਕੇ ਦਾ ਬਹੁਤ ਰਹਿੰਦਾ ਹੈ, ਖਾਸ ਕਰਕੇ ਘੱਗਰ ਦਾ। ਇਹਨੂੰ ਮੈਂ ਕਹਿੰਦਾ ਪੀੜ ਦਾ ਘੱਗਰ, ਕਿਉਂ ਕਰਕੇ ਇਹ ਕਰੋੜਾਂ ਅਰਬਾਂ ਰੁਪਇਆਂ ਦਾ ਨੁਕਸਾਨ ਜ਼ਿਮੀਂਦਾਰਾਂ ਦਾ, ਜਦੋਂ ਇਹ ਕੰਢਾ ਤੋੜਦਾ ਹੈ, ਇਹ ਹੋ ਜਾਂਦਾ ਹੈ। ਗਰੀਬਾਂ ਦੇ ਘਰ ਢੱਠ ਜਾਂਦੇ ਹੈ ਔਰ ਦੂਜਿਆਂ ਦੇ ਵੀ ਘਰ ਢੱਠ ਜਾਂਦੇ ਹੈ, ਪਾਣੀ ਅੰਦਰ ਆ ਜਾਂਦਾ ਹੈ। ਹੁਣ 78 ਸਾਲ ਹੋ ਗਏ ਹੈ ਜਦੋਂ ਸਾਨੂੰ ਕਹਿੰਦੇ ਆ ਤੁਹਾਨੂੰ ਆਜ਼ਾਦ ਅੰਗਰੇਜ਼ਾਂ ਤੋਂ ਕਰਾਇਆ ਹੈ। ਪਰ ਮੈਨੂੰ ਇਹ ਲੋਕ ਜਿਹੜੇ ਆਜ਼ਾਦੀ ਦੇ ਘੁਲਾਟੀਏ ਹੈ, ਇਹ ਤਾਂ ਦੱਸ ਦੇਣ ਕਿ 78 ਸਾਲਾਂ ਦੇ ਵਿੱਚ ਤੁਸੀਂ ਇੱਕ ਛੋਟੇ ਜਿਹੇ ਦਰਿਆ ਨੂੰ ਨੱਥ ਕਿਉਂ ਨਹੀਂ ਪਾ ਸਕੇ? ਹਰੇਕ ਸਾਲ ਇਹ ਆਪਣੇ ਕੰਢੇ ਤੋੜ ਕੇ ਕਰੋੜਾਂ ਦਾ ਨੁਕਸਾਨ ਕਰ ਦਿੰਦਾ ਹੈ। ਮੈਂ ਇਹਦੇ ਲਈ ਬਹੁਤ ਲੜਾਈ ਲੜੀ ਹੈ। ਪਿੱਛੇ ਜਦੋਂ ਤੁਸੀਂ ਮੈਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ, ਉਸ ਵਕਤ ਜਿਹੜਾ ਪਾਣੀ ਆ, ਇਰੀਗੇਸ਼ਨ ਦਾ ਮਿਨਿਸਟਰ ਹੈ, ਉਸ ਨੂੰ ਮੈਂ ਇੱਕ ਪਰਚਾ ਦਿੱਤਾ ਸੀ ਕਿ ਇਹ ਘੱਗਰ ਰਾਜਸਥਾਨ ਤੱਕ ਜਾਂਦਾ ਹੈ ਤੇ ਰਾਜਸਥਾਨ ਤੋਂ ਹੀ ਤੁਸੀਂ ਐਮਪੀ ਬਣ ਕੇ ਆਏ ਹੋ ਤੇ ਇਸ ਨੂੰ ਤੁਸੀਂ ਡੂੰਘਾ ਕਿਉਂ ਨਹੀਂ ਕਰ ਸਕਦੇ ਤੇ ਇਹਦੇ ਜਿਹੜੇ ਕੰਢੇ ਹੈ ਉਹ ਤਕੜੇ ਕਿਉਂ ਨਹੀਂ ਕਰ ਸਕਦੇ? ਉਹਨੇ ਮੇਰਾ ਪਰਚਾ ਤਾਂ ਰੱਖ ਲਿਆ, ਪਰ ਅੱਜ ਦੇਖੋ, ਜਦੋਂ ਇਹ ਦਰਿਆ ਫੇਰ ਆਪਣਾ ਕੰਢਾ ਤੋੜਨ ਨੂੰ ਤਿਆਰ ਹੈ, ਸੈਂਟਰ ਨੇ ਕੁਛ ਨਹੀਂ ਕੀਤਾ। ਸਿਰਫ ਸੈਂਟਰ ਦੇ ਇਰੀਗੇਸ਼ਨ ਵਜ਼ੀਰ ਨੂੰ ਨਹੀਂ ਕਿਹਾ, ਮੈਂ ਸੈਣੀ ਸਾਹਿਬ ਜਿਹੜੇ ਹਰਿਆਣੇ ਦੇ ਚੀਫ ਮਿਨਿਸਟਰ ਹੈ, ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਮੈਂਬਰ ਪਾਰਲੀਮੈਂਟ ਕੁਰੂਕਸ਼ੇਤਰ ਦੇ ਹੋ ਤੇ ਕੁਰੂਕਸ਼ੇਤਰ ਦੇ ਵਿੱਚ ਵੀ ਇਹ ਪਾਣੀ ਉੱਭਰਦਾ ਹੈ ਤੇ ਇਹ ਸਾਰਾ ਖਾਤਮਾ ਫਸਲਾਂ ਦਾ ਕਰ ਦਿੰਦਾ ਹੈ। ਤੇ ਤੁਹਾਡੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਇਸ ਨੂੰ ਤਕੜਾ ਕਰੋ।
ਪਰ ਉਹ ਵੀ ਗੱਲ ਸਿਰੇ ਨਹੀਂ ਚੜ੍ਹਾਉਂਦੇ। ਪੰਜਾਬ ਦੇ ਚੀਫ ਮਿਨਿਸਟਰ ਤੇ ਪੰਜਾਬ ਦੀ ਜਿਹੜੀ ਗੌਰਮੈਂਟ ਹੈ, ਉਸ ਨੂੰ ਮੈਂ ਕਈ ਬਿਆਨਾਂ ਦੇ ਵਿੱਚ ਕਿਹਾ ਕਿ ਜਿਹੜੀ ਅੰਗਰੇਜ਼ਾਂ ਨੇ ਮਾਲ ਮਹਿਕਮੇ ਦੇ ਕਾਨੂੰਨ ਬਣਾਏ ਹੈ, ਉਹਦੇ ਵਿੱਚ ਲਿਖਿਆ ਹੈ ਕਿ ਹਰੇਕ ਡਿਪਟੀ ਕਮਿਸ਼ਨਰ ਆਪਣੇ ਮਾਲ ਦੇ ਮਹਿਕਮੇ ਦੇ ਨਾਲ 3 ਮਹੀਨੇ ਬਾਰਿਸ਼ਾਂ ਤੋਂ ਪਹਿਲਾਂ ਮੁਲਾਹਜ਼ਾ ਕਰੂਗਾ ਔਰ ਦੇਖੂਗਾ ਕਿ ਕੋਈ ਸੂਆ, ਨਾਲਾ, ਦਰਿਆ, ਡਰੇਨ, ਇਹਦੇ ਕੰਢੇ ਤਕੜੇ ਹੈ ਜਾਂ ਇਹਨਾਂ ਦੀ ਖੋਦ ਹੋਣੀ ਚਾਹੀਦੀ ਹੈ। ਇਹ ਸਾਰਾ ਕੁਝ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ ਹੈ, ਕਈ ਵਾਰੀ ਮੈਂ ਬਿਆਨ ਦਿੱਤੇ ਹੈ। ਪਰ ਸਾਡੇ ਸਰਕਾਰ ਆਮ ਆਦਮੀ ਪਾਰਟੀ ਜਿਹੜੀ ਵਿਦੇਸ਼ੀ ਹੈ, ਦਿੱਲੀ ਤੋਂ ਬਾਹਰ ਤੋਂ ਆਏ ਇਹਦੇ ਨੁਮਾਇੰਦੇ, ਇਹਨਾਂ ਨੂੰ ਪੰਜਾਬ ਦਾ ਫਿਕਰ ਨਹੀਂ ਹੈ। ਇਹ ਇੱਕ ਲੈਂਡ ਪਾਲਿਸੀ ਬਣਾ ਰਹੇ ਸੀਗੇ, ਜਿਹੜੀ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਤੋੜਤੀ ਸੀ। ਇਹ ਲੈਂਡ ਪੂਲ ਪਾਲਿਸੀ ਕੀ ਸੀ? ਕਿ ਵੱਡੇ ਵੱਡੇ ਸ਼ਹਿਰਾਂ ਦੇ ਨਾਲ ਕਸਬੇ ਬਣਾ ਦਈਏ, ਜਿੱਥੇ ਬਾਹਰ ਤੋਂ ਲਿਆ ਕੇ ਬੰਦੇ ਯੂਪੀ, ਬਿਹਾਰ, ਮਹਾਰਾਸ਼ਟਰਾ, ਉੜੀਸਾ ਤੋਂ ਲਿਆ ਕੇ ਇੱਥੇ ਵਸਾ ਦਈਏ, ਜਿਹਦੇ ਨਾਲ ਸਿੱਖਾਂ ਦੀ ਜਿਹੜੀ ਆਬਾਦੀ ਹੈ ਉਹ ਘਟ ਜੂਗੀ ਤੇ ਹਿੰਦੂਆਂ ਦੀ ਵੱਧ ਜੂਗੀ। ਫੇਰ ਇਹ ਲੋਕ ਸਿੱਖ ਕਦੇ ਖਾਲਿਸਤਾਨ ਦੀ ਗੱਲ ਨਹੀਂ ਕਰਨਗੇ। ਇਹਨਾਂ ਦੀਆਂ ਸਕੀਮਾਂ ਦੇਖੋ ਕਿੰਨੀਆਂ ਗਹਿਰੀਆਂ, ਕਿੰਨੀਆਂ ਡੂੰਘੀਆਂ। ਇਹ ਸਾਡੇ ਦੋਸਤ ਹੈ ਕਿ ਸਾਡੇ ਦੁਸ਼ਮਣ ਹੈ, ਇਹ ਤੁਸੀਂ ਪਛਾਣਨਾ। ਸੋ ਇਹ ਸਾਰੀਆਂ ਚੀਜ਼ਾਂ ਅਸੀਂ ਕਰਦੇ ਰਹੇ ਹਾਂ ਤੇ ਸਾਡੀ ਸਲਾਹ ਬਣਦੀ ਹੈ, ਪਾਰਟੀ ਦੇ ਮੈਂਬਰ ਇੱਥੇ ਆਏ ਆ ਸੀਨੀਅਰ, ਕਿ ਸ਼ਾਇਦ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਕਰੀਏ ਕਿ ਰਿਕਾਰਡ ਸਾਡੇ ਕੋਲੇ ਸਾਰਾ ਹੈ, ਜਿਹੜਾ ਸੈਂਟਰ ਦੇ ਇਰੀਗੇਸ਼ਨ ਨੂੰ ਮੈਂ ਯਾਦ ਪੱਤਰ ਦਿੱਤਾ, ਉਹ ਵੀ ਹੈਗਾ। ਸੈਣੀ ਸਾਹਿਬ ਚੀਫ ਮਿਨਿਸਟਰ ਨੂੰ ਚਿੱਠੀ ਲਿਖੀ ਹੈ, ਉਹ ਵੀ ਹੈਗਾ। ਜਿਹੜੇ ਮੈਂ ਬਿਆਨ ਦਿੰਦਾ ਰਿਹਾ ਕਿ ਘੱਗਰ ਨੂੰ ਤਕੜਾ ਕਰੋ, ਇਹਨੂੰ ਡੂੰਘਾ ਕਰੋ, ਉਹ ਸਾਰੇ ਹੈਗੇ ਆ। ਇਹ ਬਿਲਕੁਲ ਸਰਕਾਰ ਤੇ ਸੈਂਟਰ ਦੀ ਅਣਗਹਿਲੀ ਹੈ, ਜਿਹੜੀ ਫੇਰ ਫੇਰ ਇਹ ਘੱਗਰ ਨੂੰ ਪਾਣੀ ਤੋੜ ਦਿੰਦਾ। ਗੱਲ ਇਹ ਹੈ ਕਿ ਸੈਂਟਰ ਦੇ ਹੱਥ ਦੇ ਵਿੱਚ ਸਾਡੀਆਂ ਤਿੰਨ ਡੈਮਾਂ ਹੈਗੀਆਂ, ਇੱਕ ਭਾਖੜਾ ਹੈ, ਇੱਕ ਬਿਆਸ ਹੈ, ਇੱਕ ਰਣਜੀਤ ਸਾਗਰ ਡੈਮ ਰਵੀ ਉੱਤੇ ਹੈ। ਔਰ ਅੱਜ ਦੇ ਦਿਨ ਦੇ ਵਿੱਚ ਜੇ ਇੰਡੀਆ ਨੇ ਜੰਗ ਪਾਕਿਸਤਾਨ ਤੇ ਸਿੱਖਾਂ ਨਾਲ ਕਰਨਾ ਹੋਇਆ ਤੇ ਤੋਪਾਂ, ਟੈਂਕਾਂ, ਰਾਈਫਲਾਂ ਨਾਲ ਨਹੀਂ ਹੋਊਗਾ। ਇਹ ਸਿਰਫ ਜਿਹੜੇ ਭਾਖੜਾ, ਪੌਂਗ ਡੈਮ, ਰਣਜੀਤ ਸਾਗਰ ਡੈਮ, ਉਹਦੇ ਜਿਹੜੇ ਗੇਟ ਹੈ, ਉਹ ਖੋਲ੍ਹ ਦੇਣਗੇ। ਇਹਦੇ ਨਾਲ ਅਸੀਂ ਪੰਜਾਬ ਦੇ ਜਿਹੜੇ ਅਸੀਂ ਇੱਧਰ ਰਹਿੰਦੇ ਆਂ ਚੜ੍ਹਦੇ ਵਾਲੇ ਪਾਸੇ ਤੇ ਲਹਿੰਦੇ ਵਾਲੇ ਪੰਜਾਬ ਦਾ ਕੋਈ ਬੱਚਾ ਜਿਉਂਦਾ ਨਹੀਂ ਛੱਡਣਾ। ਅੱਜ ਲੜਾਈ ਹਾਈਡਰੋਲੋਜੀਕਲ ਵਾਰਫੇਅਰ ਹੈ, ਜਿਹਦਾ ਮਤਲਬ ਹੈ ਕਿ ਇੰਡੀਆ ਹੁਣ ਪਾਕਿਸਤਾਨ ਤੇ ਸਿੱਖਾਂ ਦੇ ਨਾਲ ਪਾਣੀ ਦਾ ਯੁੱਧ ਲਾ ਸਕਦਾ ਹੈਗਾ ਜਾਂ ਐਟਮ ਬੰਬ ਇੱਥੇ ਸਿੱਟ ਸਕਦੇ ਆ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਸਾਡੀ ਪਾਰਟੀ ਨੇ ਬਹੁਤ ਕੰਮ ਕੀਤਾ ਹੈ, ਪਰ ਜਿੰਨਾ ਚਿਰ ਤੁਸੀਂ ਲੋਕ ਸਾਨੂੰ ਹੋਰ ਤਕੜਿਆਂ ਨਹੀਂ ਕਰੋਗੇ, ਜਿੰਨਾ ਚਿਰ ਅਸੀਂ ਮੋਦੀ ਦੀ ਗਿੱਚੀ ਦੇ ਉੱਤੇ ਨਾ ਬੈਠੀਏ, ਓਨਾ ਚਿਰ ਪੰਜਾਬ ਬੇਸ਼ੱਕ ਇੱਧਰਲਾ ਜਾਂ ਉੱਧਰਲਾ ਹੈਗਾ ਪਾਕਿਸਤਾਨ ਦਾ, ਇਹ ਬਚ ਨਹੀਂ ਸਕਦਾ। ਜਦੋਂ ਅਫਗਾਨਿਸਤਾਨ ਦੇ ਵਿੱਚ ਅਮਰੀਕਾ ਦਾ ਰਾਜ ਆਇਆ ਤਾਂ ਇੰਡੀਆ ਨੇ ਦੋ ਡੈਮਾਂ ਅਫਗਾਨਿਸਤਾਨ ਦੇ ਦਰਿਆਵਾਂ ਤੇ ਬਣਾਈਆਂ। ਉਹਨਾਂ ਦਾ ਵੀ ਇੰਡੀਆ ਦੇ ਕੋਲੇ ਗੇਟ ਖੋਲ੍ਹਣ ਦਾ ਕੋਡ ਹੈਗਾ, ਜਿਹਦਾ ਮਤਲਬ ਹੈ ਕਿ ਜਿਹੜਾ ਚਨਾਬ ਹੈ, ਜਿਹੜਾ ਰਾਵੀ ਹੈ, ਬਿਆਸ ਤੇ ਸਤਲੁਜ ਹੈ, ਚਾਰ ਦਰਿਆ ਇਹ ਹੋ ਗਏ, ਦੋ ਅਫਗਾਨਿਸਤਾਨ ਦੇ ਹੋ ਗਏ, ਛੇ ਦਰਿਆਵਾਂ ਨੂੰ ਇੰਡੀਆ